ਦੋਸਤੋ, ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸੈਟਕਾ ਦੀ ਪ੍ਰੋਬਲਮ ਆ ਗਈ ਆ, ਜਾਂ ਅਸੀਂ ਪੁਰਾਣੀ ਪੇਂਡੂ ਭਾਸ਼ਾ ਦੇ ਵਿੱਚ ਕਹਿੰਦੇ ਸੀ ਰੀਹ ਦੀ ਦਰਦ, ਆਹ ਚੂਲੇ ਤੋਂ ਦਿਖਾਓ ਜੀ, ਆਹ ਚੂਲੇ ਤੋਂ ਲੈ ਕੇ ਨਾ ਆਹ ਪੈਰ ਦੇ ਗਿੱਟੇ ਤੱਕ ਜਾਂਦੀ ਜਿਹਨਾਂ ਦੇ ਦਰਦ ਵਾ, ਕੋਈ ਲੇਡੀਜ਼ ਐਂਡ ਜੈਂਟਸ ਵਾ, ਕਿ ਸਾਡੇ ਕੋਲ ਤੁਸੀਂ ਆਓ ਤਾਂ 3 ਤੋਂ 4 ਮਿੰਟ ਦੇ ਵਿੱਚ ਦਰਦ ਹਟ ਜਾਊਗੀ। ਕੋਈ ਮੈਂ ਦਵਾ ਨਹੀਂ ਦੇਣੀ ਤੁਹਾਨੂੰ, ਕੋਈ ਫਾਂਡਾ ਨਹੀਂ ਕਰਨਾ, ਕੋਈ ਜਲ ਨਹੀਂ ਦੇਣਾ, ਕੋਈ ਧਾਗਾ ਤਵੀਤ ਨਹੀਂ ਦੇਣਾ। ਫਿਰ ਮੇਰੇ ਕੋਲ ਤਕਨੀਕ ਆ ਇਹਨੂੰ ਹਟਾਉਣ ਦੀ। ਤੁਹਾਡੇ ਕਿਸੇ ਫਰੈਂਡ ਸਰਕਲ 'ਚ ਜਾਂ ਰਿਸ਼ਤੇਦਾਰੀ 'ਚ ਦਰਦ ਨਾਲ ਵਿਲਕ ਰਿਹਾ ਵਾ, ਕਿਉਂਕਿ ਮੈਨੂੰ ਪਤਾ ਵਾ, ਤੁਹਾਨੂੰ ਵੀ ਪਤਾ ਜਿਹੜੇ ਸਿਆਣੇ ਬਜ਼ੁਰਗ ਵਾ ਮੇਰੇ ਵਰਗੇ, ਕਿ ਰੀਹ ਦੀ ਦਰਦ ਬਹੁਤ ਭੈੜੀ ਆ, ਇਹਨਾਂ ਦਰਦ ਬਹੁਤ ਹੁੰਦੀ ਆ। ਕਿ ਹੁਣ ਚਲੋ ਨਵੀਂ ਗੱਲ ਆ ਗਈ, ਬੱਚੇ ਪੜ੍ਹਨ ਲੱਗੇ, ਹੁਣ ਇਹਨੂੰ ਸੈਟਕਾ ਦੀ ਦਰਦ ਕਹਿਣ ਲੱਗ ਪਏ। ਮੇਰੇ ਕੋਲ ਆਓ, ਸਿਰਫ ਤੁਹਾਨੂੰ 1.5-2 ਮਿੰਟ ਦੇ ਵਿੱਚ ਸੈਟਕਾ ਦੀ ਦਰਦ ਹਟ ਜਾਊਗੀ। ਕਿ ਤੁਸੀਂ ਆਪਣਾ ਸਮਾਂ ਖਰਾਬ ਨਾ ਕਰੋ, ਕੋਈ ਕਿਸੇ ਕੋਈ ਦਵਾ ਨਾ, ਕੋਈ ਨਾੜ ਨਾ ਕਟਾਈ ਜਾਵੇ ਜੀ ਫਲਾਨੇ ਥਾਂ ਜਾ ਕੇ ਨਾੜ ਕਟਾ ਕੇ ਆਇਆ। ਨਾੜ ਕਟਾਉਣ ਦੀ ਕੋਈ ਲੋੜ ਨਹੀਂ। ਮੈਂ ਤਾਂ ਸਿਰਫ ਉਹਨੂੰ ਦੱਬਣਾ ਹੀ ਹੈ, ਇੱਕ ਪੁਆਇੰਟ ਵਾ ਲੱਕ ਦੇ ਕੋਲੇ ਦਾ ਰੀਹ ਦਾ, ਮੈਂ ਉਹ ਦੱਬਣਾ, ਤੁਸੀਂ ਠੀਕ ਹੋ ਜਾਓਗੇ। ਇਹ ਜਿਹੜੀ ਵੀਡੀਓ ਤੁਸੀਂ ਦੇਖ ਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਕਿਸੇ ਦਾ ਭਲਾ ਹੋ ਸਕੇ। ਮੇਰਾ ਨਾਂ ਜੀ ਕੁਲਵੰਤ ਸਿੰਘ ਸਿੱਧੂ, ਕੋਟ ਫਤੂਹੀ ਦੇ ਮੈਂ ਰਹਿਣ ਵਾਲਾ। ਜੇ ਤੁਸੀਂ ਕੋਟ ਫਤੂਹੀ ਜਦੋਂ ਵੀ ਆਵੋ ਤਾਂ ਤੁਸੀਂ ਸਿੱਧੂ ਪੱਤਰਕਾਰ ਦਾ ਘਰ ਪੁੱਛ ਲਵੋ। ਕੁਲਵੰਤ ਸਿੰਘ ਸਿੱਧੂ, ਵਿਲੇਜ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲਾ ਵਾਂ। ਜਦੋਂ ਵੀ ਕਿਸੇ ਨੇ ਆਉਣਾ, ਮੈਨੂੰ ਫੋਨ ਕਰਕੇ ਆਵੇ। ਮੇਰਾ ਫੋਨ ਦਾ ਨੰਬਰ ਹੈਗਾ 9855719816, 9855719816। ਕਿਸੇ ਨੂੰ ਕੋਈ ਹੋਰ ਵੀ ਪ੍ਰੋਬਲਮ ਆ, ਤੁਸੀਂ ਘਰ ਬੈਠੇ ਸਾਨੂੰ ਇਸ ਫੋਨ ਤੇ ਗੱਲਬਾਤ ਮੈਨੂੰ ਜਦ ਮਰਜ਼ੀ ਕਰ ਲਓ, ਦਿਨ ਰਾਤ ਮੇਰਾ ਫੋਨ ਖੁੱਲ੍ਹਾ ਰਹਿੰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।